ਥਾਨ ਸੁਹਾਵਾ ਪਵਿੱਤ ਹੈ, ਜਿੱਥੈ ਸੰਤ ਸਭਾ। ਢੋਈ ਤਿਸ ਹੀ ਨੌ ਮਿਲੈ, ਜਿਨ ਪੂਰਾ ਗੁਰੂ ਲੱਭਾ। ਨਾਨਕ ਬੱਧਾ ਘਰ ਤਹਾਂ, ਜਿੱਥੈ ਮਿਰਤ ਨ ਜਨਮ ਜਰਾ। ਇਹ ਸ਼ਬਦ ਦਾ ਚੌਥਾ ਬੰਦ ਹੈ ਤੇ ਸਮਾਪਤੀ ਦਾ ਬੰਦ ਹੈ। ਥਾਨ ਸੁਹਾਵਾ ਪਵਿੱਤ ਹੈ, ਉਹ ਥਾਂ ਸੁਹਾਵਣਾ ਹੈ, ਪਵਿੱਤਰ ਹੈ, ਜਿੱਥੈ ਸੰਤ ਸਭਾ, ਜਿੱਥੇ ਸਤਸੰਗੀ ਜਨ ਇਕੱਠੇ ਹੋ ਕੇ ਬਹਿੰਦੇ ਨੇ। ਅੱਜ ਭਾਈ ਸਾਹਿਬ ਭਾਈ ਜਸਮਿੰਦਰ ਸਿੰਘ ਜੀ ਦਾ ਜੋ ਘਰ ਹੈ ਨਾ, ਇਹ ਪਵਿੱਤਰ ਬਣ ਰਿਹਾ ਹੈ, ਇਹ ਸਵਰਗ ਹੈ। ਜਦੋਂ ਇੱਥੇ ਨਾਮ ਦਾ ਪ੍ਰਵਾਹ ਚੱਲਦਾ, ਗੁਰੂ ਜੀ ਆਉਂਦੇ ਨੇ, ਜਿਸ ਘਰ ਵਿੱਚ ਹਰ ਸਮੇਂ ਬਾਣੀ ਚੱਲਦੀ ਹੈ, ਉਹ ਥਾਨ ਪਵਿੱਤਰ ਹੋ ਜਾਂਦਾ ਹੈ। ਅੱਜ ਤੇ ਇੱਥੇ ਸਤ ਸੰਗਤ ਆਈ ਹੈ, ਕਿੰਨੀ ਮੁਬਾਰਕ ਥਾਂ ਬਣ ਗਈ। ਤੇ ਜੇ ਆਪਾਂ ਪਰਿਵਾਰਕ ਮੈਂਬਰ ਵੀ ਇਕੱਠੇ ਹੋ ਕੇ ਬਾਣੀ ਪੜ੍ਹੀਏ ਨਾ, ਰੋਜ਼ ਘਰ ਸਵਰਗ ਬਣਿਆ ਰਹੇ। ਦੋ ਜਾਣੇ ਜਦੋਂ ਜੁੜ ਕੇ ਬੈਠਦੇ ਆ, ਫਿਰ ਉਹ ਸਵਰਗ ਬਣ ਜਾਂਦਾ ਹੈ। ਇਸ ਪਰਿਵਾਰ 'ਤੇ ਸਤਿਗੁਰੂ ਜੀ ਦੀ ਬਹੁਤ ਕਿਰਪਾ ਹੈ। ਨਿੱਜੀ ਤੌਰ 'ਤੇ ਵੀ ਪਰਿਵਾਰ ਨੂੰ ਜਾਣਦੇ ਹਾਂ, ਇਸ ਘਰ ਵਿੱਚ ਬਾਣੀ ਦਾ ਪ੍ਰਵਾਹ ਚੱਲਦਾ ਹੀ ਰਹਿੰਦਾ ਹੈ। ਤਾਂਹੀਆਂ ਬਖਸ਼ਿਸ਼ ਹੋਈ ਆ, ਤਾਂ ਹੀ ਗੁਰੂ ਪਿਤਾ ਜੀ ਨੇ ਸਾਰੀ ਸੰਗਤ ਨੂੰ ਆਪਣੇ ਘਰ ਬੁਲਾਇਆ ਹੈ। ਜਿੱਥੇ ਬਾਣੀ ਹੈ ਉਹ ਘਰ ਬੈਕੁੰਠ ਹੈ, ਉਹ ਸਵਰਗ ਹੈ। ਤਾਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ ਹੈ। ਸਤਿਗੁਰੂ ਜੀ ਕਹਿੰਦੇ ਤੂੰ ਬਣਾ ਆਪਣੇ ਘਰ ਨੂੰ ਸਵਰਗ, ਪਵਿੱਤਰ ਬਣ ਸਕਦਾ ਤੇਰਾ ਘਰ ਜਿੱਥੇ ਸਤਸੰਗੀ ਜਨ ਇਕੱਠੇ ਹੁੰਦੇ ਆ ਨਾ, ਥਾਨ ਸੁਹਾਵਾ ਪਵਿੱਤ ਹੈ। ਤੇ ਜਿੱਥੇ ਨਹੀਂ ਹੁੰਦੇ ਉਹ ਘਰ, ਜਿੱਥੇ ਪੋਥੀ ਪਰਮੇਸ਼ਰ ਕਾ ਥਾਨ ਨਹੀਂ ਏ, ਜਿੱਥੇ ਸੱਚੀ ਬਾਣੀ ਨਹੀਂ ਹੈ, ਉਹ ਘਰ ਤੇ ਸ਼ਮਸ਼ਾਨ ਭੂਮੀਆਂ ਵਰਗੇ ਨੇ। ਜਿੱਥੇ ਬਾਣੀ ਹੈ, ਜਿੱਥੇ ਸਤਸੰਗੀ ਨੇ, ਜਿੱਥੇ ਰੱਬ ਜੀ ਦਾ ਨਾਮ ਹੈ, ਉਹ ਘਰ ਸਵਰਗ ਹੈ। ਜਿੱਥੇ ਬਾਣੀ ਨਹੀਂ, ਉਹ ਘਰ ਸ਼ਮਸ਼ਾਨ ਭੂਮੀਆਂ ਵਰਗੇ ਨੇ। ਉਹਨਾਂ ਘਰਾਂ ਵਿੱਚ ਮਨੁੱਖ ਨਹੀਂ, ਗੁਰੂ ਬਾਬਾ ਜੀ ਦੱਸਦੇ ਨੇ ਭੂਤ ਪ੍ਰੇਤ ਹੀ ਰਹਿੰਦੇ ਨੇ। ਇੱਦਾਂ ਹੀ ਲਿਖਿਆ ਜੀ ਬਾਣੀ ਵਿੱਚ, ਜਹ ਘਰ ਸਾਧ ਨਾ ਸੇਵੀਐ, ਹਰਿ ਕੀ ਸੇਵਾ ਨਾਹੀ, ਤੇ ਘਰ ਮਰਹਟ ਸਾਰਖੇ ਭੂਤ ਬਸੈ ਤਿਨ ਮਾਹੇ। ਉਹਨਾਂ ਘਰਾਂ ਵਿੱਚ ਭੂਤ ਪ੍ਰੇਤ ਰਹਿੰਦੇ ਨੇ, ਬੰਦੇ ਨਹੀਂ। ਗੁਰੂ ਜੀ ਕਹਿੰਦੇ ਨਾਮ ਨਾਲੋਂ ਟੁੱਟ ਕੇ ਮਨੁੱਖ ਪ੍ਰੇਤ ਬਣਦਾ ਹੈ। ਤੇ ਜਿੱਥੇ ਨਾਮ ਹੈ, ਬੰਦਗੀ ਹੈ, ਉਹ ਘਰ ਵਿੱਚ ਦੇਵਤੇ ਰਹਿੰਦੇ ਨੇ। ਆਪਾਂ ਵੀ ਆਪਣੇ ਬੱਚਿਆਂ ਨੂੰ ਤੇ ਆਪ ਗੁਰੂ ਜੀ ਨਾਲ ਜੁੜ ਕੇ ਦੇਵਤੇ ਬਣ ਜਾਈਏ।
ਜਦੋਂ ਨਾਮ ਨਾਲ ਮਨੁੱਖ ਜੁੜਦਾ ਹੈ, ਉਹ ਧਰਤੀ ਦਾ ਦੇਵਤਾ ਹੈ। ਤੇ ਯਤਨ ਕਰਿਆ ਕਰੋ ਆਪਾਂ ਨਾਮ ਨਾਲ ਆਪ ਵੀ ਜੁੜਨਾ ਤੇ ਹੋਰਨਾਂ ਨੂੰ ਵੀ ਜੋੜਨਾ। ਜਿਵੇਂ ਇਹ ਪਰਿਵਾਰ ਵੀ ਆਪ ਵੀ ਜੁੜੇ ਆ ਤੇ ਉੱਦਮ ਕਰ ਰਹੇ ਵੀ ਅਸੀਂ ਹੋਰਨਾਂ ਨੂੰ ਜੋੜੀਏ, ਜਿੰਨੇ ਜੋਗੇ ਹਾਂ ਅਸੀਂ ਉੱਦਮ ਕਰੀਏ। ਸਤਿਗੁਰੂ ਜੀ ਦੱਸਦੇ ਨੇ ਇਹ ਉੱਦਮ ਪ੍ਰਵਾਨ ਹੈ। ਜਿਹੜੇ ਆਪ ਜਪਦੇ ਨੇ, ਆਪ ਗੁਰੂ ਜੀ ਨਾਲ ਜੁੜ ਕੇ ਦੇਵਤੇ ਬਣਦੇ ਨੇ ਤੇ ਹੋਰਨਾਂ ਨੂੰ ਯਤਨ ਕਰਦੇ ਨੇ ਦੇਵਤੇ ਬਣਾਉਣ ਦਾ, ਗੁਰੂ ਜੀ ਕਹਿੰਦੇ ਮੈਂ ਉਹਨਾਂ ਦੀ ਧੂੜੀ ਮੰਗਦਾ। ਕਿੰਨੀ ਨਿਮਰਤਾ ਵਿੱਚ ਜਾ ਕੇ ਆਖਦੇ ਨੇ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਤੇ ਸਭ ਤੋਂ ਵੱਡਾ ਦਾਨ ਵੀ ਇਹੀ ਆ ਜੀ, ਆਪ ਜੁੜਨਾ, ਹੋਰਨਾਂ ਨੂੰ ਜੋੜਨਾ। ਇਦੋਂ ਵੱਡਾ ਕੋਈ ਦਾਨ ਹੀ ਨਹੀਂ। ਮੈਂ ਅਕਸਰ ਕਹਿੰਦੀ ਹੁੰਦੀ ਹਾਂ, ਸਵਾਸ ਰਹਿੰਦੇ ਇਹ ਦਾਨ ਆਪਾਂ ਕਰ ਲਈਏ। ਆਪਣੇ ਘਰਾਂ ਤੋਂ ਸ਼ੁਰੂਆਤ ਕਰੀਏ, ਹਰ ਘਰ ਵਿੱਚ ਧਰਮ ਦੀ ਗੱਲ ਹੋਵੇ। ਗੁਰੂ ਨਾਨਕ ਪਾਤਸ਼ਾਹ ਜੀ ਬਹੁਤ ਖੁਸ਼ ਹੁੰਦੇ ਨੇ ਜਦੋਂ ਇੱਦਾਂ ਘਰਾਂ ਦੇ ਵਿੱਚ ਦੀਵਾਨ ਲੱਗਦੇ ਨੇ। ਸਤਿਗੁਰੂ ਜੀ ਦਾ ਸੁਪਨਾ ਹੈ, ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਸੋਆ। ਹਰੇਕ ਘਰ ਵਿੱਚੋਂ ਧਰਮ ਦੀ ਗੱਲ ਹੋਵੇ ਤੇ ਆਪਾਂ ਯਤਨ ਕਰੀਏ, ਜਿੰਨੇ ਸਵਾਸ ਮਾਲਕ ਜੀ ਨੇ ਬਖਸ਼ੇ ਆ ਨਾ, ਇਹਨਾਂ ਸਵਾਸਾਂ ਦੇ ਵਿੱਚ ਸਭ ਤੋਂ ਵੱਡਾ ਦਾਨ ਕਰ ਜਾਈਏ। ਤੇ ਸਭ ਤੋਂ ਵੱਡਾ ਦਾਨ ਕੀ ਹੈ? ਹਰ ਕਾ ਨਾਮ ਧਿਆਏ ਸੁਣ, ਸਭਨਾ ਨੌ ਕਰ ਦਾਨ। ਸਭਨਾਂ ਵਿੱਚ ਸਾਡੇ ਬੱਚੇ ਵੀ ਆਉਂਦੇ ਨੇ, ਬਜ਼ੁਰਗ ਵੀ ਆਉਂਦੇ ਨੇ, ਆਂਢੀ ਗੁਆਂਢੀ ਵੀ ਆਉਂਦੇ ਨੇ, ਰਿਸ਼ਤੇਦਾਰ ਵੀ ਆਉਂਦੇ ਨੇ। ਆਪ ਨਾਮ ਨੂੰ ਧਿਆਉਣਾ, ਸੁਣਨਾ ਤੇ ਹੋਰਾਂ ਨੂੰ ਦਾਨ ਕਰਨਾ।